ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਜਿਹੜੀ ਬਾਈ ਅੱਜ ਦੀ ਵੀਡੀਓ ਬਣਾਉਣ ਲੱਗੇ ਆ, ਜੱਗੀ ਡੇਅਰੀ ਫਾਰਮ ਚੋਂ ਬਣਾਉਣ ਲੱਗੇ ਆ, ਖਾਸ ਬਾਈ Barnala ਸ਼ਹਿਰ ਚੋਂ ਬਣਾਉਣ ਲੱਗੇ ਆ। ਬਾਈ ਦਾ ਜਿਹੜਾ ਨੌਰਾ ਹੈਗਾ ਬਾਈ ਬਹੁਤ ਵਧੀਆ ਬਣਾਇਆ ਵਾ ਤੇ ਇੱਥੇ ਰਹਿਣ ਦਾ ਜਿਹੜਾ ਖਾਸ ਪ੍ਰਬੰਧ ਆ। ਆ ਉੱਪਰ ਦੇਖ ਸਕਦੇ ਹੋ ਬਾਈ, ਉੱਪਰਲੀ ਮੰਜ਼ਲ ਤੇ ਜਿਹੜੇ ਕਮਰੇ ਬਣਾਏ ਹੋਏ, ਬਾਈ ਦਾ ਰਹਿਣ ਦਾ ਖਾਸ ਪ੍ਰਬੰਧ ਆ। ਬਾਈ ਕਹਿ ਦਿੰਦਾ ਗਾ ਵੀ ਭਾਈ ਦੋ ਡੰਗ ਚੋ ਕੇ ਰਹਿ ਕੇ ਇੱਥੇ ਪਸ਼ੂ ਫੇਰ ਖਰੀਦ ਕੇ ਲੈ ਕੇ ਜਾਓ। ਬਾਈ ਜੱਗੀ ਡੇਅਰੀ ਫਾਰਮ ਤੇ ਅੱਜ ਪਹੁੰਚਿਆ Barnala ਤੇ, ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ।
ਇੱਥੇ ਮੰਗ।
ਹਾਂਜੀ, ਬਾਈ ਕੋਲੇ ਅੱਜ 20 ਤੋਂ 25 ਗਾਵਾਂ ਨੇ ਬਾਈ, ਤੇ ਵਿੱਚ ਹੀ ਤਾਜ਼ੀਆਂ ਸੂਈਆਂ, ਵਿੱਚ ਹੀ ਗੱਭਣਾਂ ਨੇ। ਹਰ ਤਰ੍ਹਾਂ ਦਾ ਬਾਈ ਕੋਲੇ ਭਾਗ ਆ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ। ਜਦੋਂ ਮਰਜ਼ੀ ਆ ਕੇ ਬਾਈ ਤੁਸੀਂ ਇੱਥੋਂ ਗਾਵਾਂ ਖਰੀਦ ਸਕਦੇ ਹੋ। ਇੱਕ ਖਾਸੀਅਤ ਆ ਬਾਈ ਦੀ, ਜਦੋਂ ਵੀ ਆਵੋਗੇ, ਜਿਹੜਾ ਮਰਜ਼ੀ ਦਿਨ ਹੋਵੇ, ਬਾਈ ਕੋਲੇ 10 ਤੋਂ 15 ਗਾਵਾਂ ਹਰ ਟਾਈਮ ਬਾਈ ਦੇ ਨੌਰੇ 'ਚ ਖੜੀਆਂ ਹੀ ਹੁੰਦੀਆਂ ਨੇ, ਚਾਹੇ ਸੂਈ ਵੀ ਆ, ਚਾਹੇ ਗੱਭਣ ਆ, ਚਾਹੇ ਛੋਟਾ ਭਾ, ਚਾਹੇ ਵੱਡਾ ਭਾ। ਆਓ ਕਰ ਲੈਨੇ ਬਾਈ ਨਾਲ ਗੱਲਬਾਤ ਅੱਜ। ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਬਾ ਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, Bawa dairy farm ਦੇਖਣ ਵਾਲਿਆਂ ਨੂੰ।
ਹੋਰ ਠੀਕ ਹੋ? ਹੋਰ ਠੀਕ ਹੋ? ਵਧੀਆ?
ਹਾਂਜੀ ਹਾਂ, ਵਧੀਆ ਜੀ।
ਵਧੀਆ ਚੱਲਦਾ ਕੰਮ ਕਾਰ?
ਹਾਂ, ਕਿਰਪਾ ਬਾਬੇ ਨਾਨਕ ਦੀ, ਪੂਰਾ ਵਧੀਆ ਕਾਰੋਬਾਰ ਆ ਜੀ।
ਚਲੋ ਵਧੀਆ। ਤੇ ਹੈਗੇ ਆ 20 ਕੁ ਨਗ ਹਨ?
ਹਾਂਜੀ ਹਾਂ, 20 ਨਗ ਹੈਗੇ ਆਪਣੇ ਕੋਲੇ ਜੀ, ਪੂਰੀਆਂ ਵਧੀਆ ਵੈੜਾਂ ਸਾਰੀਆਂ ਟੌਪ ਕਲਾਸ ਨੇ ਅੱਜ।
ਠੀਕ ਆ।
ਬਾਕੀ ਵਿੱਚ ਸੂਈਆਂ ਵੀ ਨੇ, ਕੁਝ ਸੂਣ ਵਾਲੀਆਂ ਨੇ।
ਜਦੋਂ ਮਰਜ਼ੀ ਬੰਦਾ ਬਰਨਾਲੇ ਆਵੇ, ਆਪਣੇ ਨੌਰੇ ਚ ਆਵੇ।
ਜਦੋਂ ਮਰਜ਼ੀ ਆਓ ਵੀਰੇ, ਲੁਧਿਆਣਾ ਰੋਡ ਆ ਜਿਹੜਾ ਵੱਡਾ ਹਾਈਵੇ, ਉਹਦੇ ਨਾਲ ਹੀ ਚੌਂਕ 'ਚ ਹੀ ਨੌਰਾ ਆਪਣਾ ਜਮਾ।
ਠੀਕ ਆ।
ਜਿੱਧਰੋਂ ਮਰਜ਼ੀ ਲੁਧਿਆਣੇ ਕੰਨੀਓ ਆਵੋ ਤਾਂ ਵੀ, ਇਧਰੋਂ ਸੰਗਰੂਰ ਕੰਨੀਓ ਲਾਓ, ਭਦੌੜ ਸਹਿਣਾ ਭਦੌੜ ਕੰਨੀਓ ਆਓ, ਜਮਾ ਚੌਂਕ ਦੇ ਵਿੱਚ ਚਰਸਤੇ 'ਚ ਨੌਰਾ ਆਪਣਾ ਜਮਾ।
ਹਾਂਜੀ, ਠੀਕ ਆ ਬਾਈ, ਜਦੋਂ ਮਰਜ਼ੀ ਬਾਈ ਕਹਿੰਦਾ ਬਰਨਾਲੇ ਆ ਜਾਓ, ਬਾਈ ਦੇ ਨੌਰੇ ਚ ਆ ਜਾਓ, ਜਿਹੋ ਜਿਹਾ ਭਾਅ ਕਹੋਗੇ, ਜਿਹੋ ਜਿਹੀ ਗਾਂ ਕਹੋਗੇ, ਉਹੇ ਜਿਹੀ ਬਾਈ ਤੁਹਾਨੂੰ ਲੈ ਕੇ ਦੇ ਦੂਗਾ।
ਹਰ ਇੱਕ ਤਰ੍ਹਾਂ ਦੀ ਗਾਂ ਮਿਲ ਜੂਗੀ ਵੀਰੇ।
ਊਂ ਤਾਂ ਵੈਸੇ ਖੜੀ ਹੋਊਗੀ ਬਾਈ ਦੇ ਨੌਰੇ 'ਚ, ਜੇ ਕੋਈ ਨਾ ਵੀ ਹੋਈ ਤਾਂ ਬਾਈ ਉਹ ਜਿਹੀ ਲੱਭ ਕੇ ਦੇ ਦੂਗਾ ਨਾ।
ਹਾਂ ਹਾਂ ਵੀਰੇ, ਕੋਈ ਗੱਲ ਨਹੀਂ, ਮੁੜਨ ਨਹੀਂ ਦਿੰਦੇ। ਕੋਈ ਵੀਰ ਦੂਰੋਂ ਆਊਗਾ, ਆਪਣੇ ਕੋਲ ਰਹਿਣ ਬਹਿਣ ਦੀ ਪੂਰੀ ਸੁਵਿਧਾ ਹੈਗੀ, ਕੋਈ ਇਹੋ ਜਿਹੀ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਹਾਂਜੀ, ਸਹੀ ਗੱਲ ਆ ਬਈ। ਆ ਮੈਂ ਦੱਸ ਕੇ ਹਟਿਆ, ਰਹਿਣ ਦਾ ਜਿਹੜਾ ਖਾਸ ਪ੍ਰਬੰਧ ਆ ਬਾਈ ਕੋਲੇ।
ਕੋਈ ਵੀ ਵੀਰ ਨੇ ਆਪਾਂ ਤੋਂ ਦੋ ਡੰਗ ਚੋ ਕੇ ਡੰਗਰ ਲਿਜਾਣਾ, ਚੋ ਕੇ ਲਿਜਾ ਸਕਦਾ। ਕੋਈ ਵੀ ਬਾਹਰੋਂ ਵੀਰ ਆਉਂਦਾ ਹੈਗਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਸਹੀ ਗੱਲ ਆ ਬਾਈ। ਮੋਬਾਈਲ ਨੰਬਰ ਬੋਲ ਦੇ ਜੀ।
98153 69107 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਆ, ਕਿਹੜਾ ਸੂਆ ਸੂੰਦੀ ਹੈ?
ਸੂਆ ਬਾਈ ਜੀ ਦੂਜਾ।
ਠੀਕ ਆ,
ਬਾਕੀ ਜਿਹੜੀ ਚੀਜ਼ ਆਪਾਂ ਨੂੰ ਮਤਲਬ ਆਪਾਂ ਵੀਡੀਓ 'ਚ ਸ਼ੁਰੂ ਤੋਂ ਦੱਸਦੇ ਆ ਗੱਲ ਬਾਈ ਜੀ, ਜਿਹੜੀ ਚੀਜ਼ ਆਪਾਂ ਨੂੰ ਫਾਰਮਰ ਮੂਹਰੋਂ ਦੱਸਦਾ ਹੈਗਾ, ਆਪਾਂ ਉਹੀ ਚੀਜ਼ ਰਿਪੀਟ ਕਰਦੇ ਆ ਮੂਹਰੇ।
ਠੀਕ ਹੈ ਬਾਈ, ਠੀਕ ਆ, ਓਕੇ।
ਬਾਕੀ ਆਪਣੇ ਕੋਲੇ ਆ ਕੇ ਰਹਿ ਕੇ ਕੋਈ ਵੀ ਵੀਰ ਆ ਆਪਦੀ ਅੱਖਾਂ ਨਾਲ ਜਾਂਚ ਕੇ ਪਸ਼ੂ ਲਿਜਾਵੇ।
ਠੀਕ ਆ,
ਮਤਲਬ ਜੇ ਕਈ ਯਾਰ ਵੀਰ ਕਹਿੰਦਾ ਯਾਰ ਵਪਾਰੀ ਝੂਠ ਬੋਲ ਦਿੰਦੇ ਆ ਜਾਂ ਆਏ ਆ, ਆਪਣੇ ਕੋਲੇ ਇਹੋ ਜਿਹਾ ਕੋਈ ਵੀ ਕੰਮ ਨਹੀਂ, ਆਪਣੇ ਕੋਲੇ ਰਵੋ ਉਰੇ। ਜੇ ਆਪਾਂ 20 ਕਿਲੋ ਦੁੱਧ ਕਹਿੰਦੇ ਆ ਤਾਂ 20 ਕਿਲੋ ਚੋ ਕੇ ਲੈ ਕੇ ਜਾਓ ਇੱਥੋਂ।
ਠੀਕ ਹੈ ਬਾਈ।
ਤੇ ਕਿਹੜਾ ਸੂਆ ਜੱਗੀ?
ਸੂਆ ਦੂਜਾ ਜੀ, ਤੀਜਾ ਮੰਨ ਕੇ ਲੈ ਲੈ ਵੀਰ, ਕੋਈ ਵੀ ਲੈ ਇਹਨੂੰ।
ਤੀਜਾ ਮੰਨ ਕੇ ਲੈ ਲੈ। ਕਿੰਨੇ ਦਿਨ ਲੈਂਦੀ ਆ ਹਜੇ?
ਦਿਨ ਤਿਆਰ ਹੀ ਨੇ ਅੱਜ ਆਪਣੇ ਕੋਲ ਸਾਰੀਆਂ ਵਹਿੜਾਂ ਬਾਬਾ ਜੀ, ਬਸ ਐ ਮੰਨੋ ਵੀ 2 ਤੋਂ 4 ਦਿਨ ਵਾਲੀਆਂ ਹੀ ਨੇ, ਕੋਈ ਰਾਤ ਨੂੰ ਜਾ ਕੇ ਸੂਪੂਗੀ।
ਠੀਕ ਆ।
ਸਾਰੀਆਂ ਵਹਿੜਾਂ ਤਿਆਰ ਨੇ।
ਤੇ ਕਿੰਨਾ ਕੁ ਦੁੱਧ ਦੱਸਿਆ ਮਾਲਕਾਂ ਨੇ ਫਿਰ ਇਹਦਾ?
ਦੁੱਧ 20 ਕਿਲੋ ਦੱਸਿਆ ਬਾਬਾ ਜੀ ਇਹਦਾ।
ਠੀਕ ਆ।
ਬਾਕੀ ਠੰਡੀ ਠੁੰਡੀ ਕਰਮ ਵਾਲੀ ਬਹੁਤ ਜ਼ਿਆਦੇ ਆ।
ਠੰਡੀ ਲੈ ਬਾਈ, ਕਿਆ ਬਾਤ ਆ, ਢਿੱਲ ਬਹੁਤ ਪਈ ਆ।
ਬਾਕੀ ਵਹਿੜ ਦਾ ਜਿਹੜਾ ਰੰਗ ਪ੍ਰਿੰਟ ਆ, ਕਲਰ ਮੂੰਹ ਆ, ਬਹੁਤ ਸੋਹਣਾ ਗਾ।
ਹਾਂ, ਸਹੀ ਗੱਲ ਆ ਬਾਈ, ਫੇਸ ਬੜਾ ਪਿਆਰਾ।
ਬਾਕੀ ਇੱਕ ਹੋਰ ਵੀਰਾਂ ਨੂੰ ਬੇਨਤੀ ਆ, ਬੜੇ ਛੋਟੇ ਭਾਅ ਕੰਨੀ ਨਾ ਜਾਇਆ ਕਰੋ, ਕਿਉਂਕਿ ਅੱਜ ਮਹਿੰਗਾਈ ਦਾ ਯੁੱਗ ਆ, ਛੋਟਾ ਡੰਗਰ ਘਰ ਨਹੀਂ ਪੂਰਾ ਕਰਦਾ।
ਓਕੇ। ਸਹੀ ਗੱਲ ਆ ਬਾਈ।
ਪੱਲਿਓਂ ਖਵਾਉਣ ਦਾ ਕੀ ਫਾਇਦਾ, ਜਿਹੜਾ ਚਾਰ ਸੇਰ ਡੰਗਰ ਪਾਵੇ ਉਹੀ ਲੈ ਕੇ ਜਾਓ।
ਉਹੀ ਲੈ ਕੇ ਜਾਓ। ਤੇ ਕੀ
ਬਾਕੀ ਆਪਣੇ ਜਿਹੜੇ ਅੱਜ ਭਾਅ ਹੋਣਗੇ ਜੀ, ਉਹ 50 ਤੋਂ ਲੈ ਕੇ 75 ਤੱਕ ਹੋਣਗੇ, ਕੋਈ 90 ਨਹੀਂ, ਕੋਈ ਲੱਖ ਨਹੀਂ।
ਠੀਕ ਆ।
ਜਿਹੜੇ ਲੋਕ ਇਹੋ ਜਿਹੀਆਂ ਵਹਿੜਾਂ ਦਾ ਲੱਖ ਲੱਖ ਮੰਗਦੇ ਆ, 90 90 ਮੰਗਦੇ ਆ, ਆਪਾਂ 70 75 ਚ ਹੀ ਵਹਿੜਾਂ ਦੇ ਦਿੰਦੇ।
ਠੀਕ ਆ। ਤੇ ਮੁੱਲ ਫਿਰ ਫੋਨ ਤੇ ਹੀ ਹੋ ਜੂ ਕੱਲੀ ਕੱਲੀ ਦਾ?
ਹਾਂਜੀ, ਫੋਨ ਤੇ ਸਾਰੀਆਂ ਦੇ, ਕਿਉਂਕਿ ਵਹਿੜਾਂ ਜ਼ਿਆਦਾ ਹੁੰਦੀਆਂ ਨੇ।
ਠੀਕ ਆ। 2 ਨੰਬਰ ਵਾਲੀ ਖੋਲ ਲਓ। ਠੀਕ ਆ ਬਾਈ, ਕਿਹੜਾ ਸੂਆ?
ਆਗੂ ਹਟਾ, ਸੂਆ ਦੂਜਾ ਹੀ ਪਿਓਰ ਦੂਜਾ ਹੈਗਾ ਇਹਦੀ, ਕਿਉਂਕਿ ਜਿਹੜੀ ਵੀ ਆਪਣੀ ਅੱਖਾਂ ਕੰਮ ਕਰਦੀਆਂ ਆਪਾਂ ਉਹੀ ਵਹਿੜ ਕਵਾਂਗੇ।
ਅੱਛਾ, ਪਿਓਰ ਦੂਜਾ। ਠੀਕ ਆ।
ਇਹ ਪਿਓਰ ਦੂਜਾ ਸੂਆ ਹੈਗੀ ਜੀ। ਬਾਕੀ ਬਣੀ ਬੁਣੀ ਥਣ ਲੇਵਾ ਦਿਖਾ ਦਿਓ, ਐ ਫੁੱਲ ਗਰੰਟੀ ਵਾਲੀ ਵਹਿੜ ਆ।
ਕਿਆ ਬਾਤ ਆ ਬਾਈ। ਠੀਕ ਆ।
ਜੇ ਚੰਗੀ ਕੇਅਰ ਕਰਨ ਵਾਲਾ ਵੀਰ ਹੋਇਆ ਤਾਂ 25 ਕਿਲੋ ਦੁੱਧ ਚੋਲੂਗਾ, ਨਹੀਂ 22 ਕਿਲੋ ਖੁੱਲਾ ਮੰਨ ਕੇ ਲੈ ਲੈ।
ਤੋਰਾ ਤਾਰਾ ਕਰਮ ਵਾਲੀ ਦਾ ਚੰਗਾ, ਫੇਸ ਬਿਊਟੀ।
ਬਾਕੀ ਠੰਡੀ ਠੁੰਡੀ ਬਹੁਤ ਜ਼ਿਆਦਾ ਆ, ਜਿਵੇਂ ਮਰਜੀ ਬੁੜੀਆਂ ਕੁੜੀਆਂ ਭੈਣਾਂ ਜਿਵੇਂ ਆਪ ਪਸ਼ੂ ਸਾਂਭਦੀਆਂ ਨੇ, ਮਤਲਬ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਠੀਕ ਆ। ਸਹੀ ਗੱਲ ਆ ਬਾਈ। ਲੇਵਾ ਕਮਾਲ, ਢਿੱਲਾਂ ਬਹੁਤ ਪਈਆਂ, ਕੱਚੀ ਜ਼ਰੂਰ ਆ, ਦਿਨ ਹਜੇ ਲੈਂਦੀ ਆ। ਉਹਦੇ ਨਾਲ ਅਡਰ ਆ ਜਿਹੜਾ ਹੋਰ ਹੀ ਵਧੀਆ ਤਿਆਰ ਕਰ ਲਓ।
ਮੈਂ ਕਿਹਾ ਬੜਾ ਸੋਹਣਾ ਅਡਰ ਤਿਆਰ ਕਰੂਗੀ। ਬਾਕੀ ਦੁੱਧ ਜੀ 25 ਕਿਲੋ ਦੱਸਿਆ ਮਾਲਕ ਨੇ, 22 ਕਿਲੋ ਦੁੱਧ ਮੰਨ ਕੇ ਲੈ ਲੈ ਜਿਹੜਾ ਵੀਰ ਇਹਨੂੰ ਲਊਗਾ।
ਕਿੰਨਾ ਦੁੱਧ ਦੇ ਦੂ ਜੱਗੀ? ਠੀਕ ਆ।
11 ਕਿਲੋ ਟਾਈਮ ਦਾ ਖੁੱਲਾ ਕੱਢੂਗੀ, ਕਹਿਣ ਦਾ ਨਹੀਂ।
ਠੀਕ ਆ।
ਜੇ ਆਪਣੇ ਕੋਲੇ ਖੜੀ ਰਹੇਗੀ ਤਾਂ ਆਪਾਂ ਨਪਾ ਕੇ ਦੇ ਦਾਂਗੇ।
ਬਹੁਤ ਠੀਕ ਆ। ਖੋਲ ਲਾ ਬਾਈ 3 ਨੰਬਰ। ਕਿਹੜਾ ਸੂਆ?
ਪਿਓਰ ਦੂਜਾ ਸੂਆ ਜੀ, 6 ਦੰਦ ਦਾ ਪਿਓਰ, ਹਜੇ ਕੰਨੀ ਜਮਾ ਵੀ ਨਹੀਂ ਕੱਢੀ।
ਦੂਜਾ ਸੂਆ। ਕਿੰਨੇ? ਅੱਛਾ।
ਪਿਓਰ 6 ਦੰਦ ਆ ਜੀ। ਜੇ ਕੋਈ ਵੀਰ ਆ ਕੇ ਮੂੰਹ ਪੱਟ ਕੇ ਐਂ ਕਹਿ ਦੇਵੇ 8 ਦੰਦ ਆ, ਤਾਂ 50,000 ਰੁਪਇਆ ਇਨਾਮ ਦੇ ਦਾਂਗੇ ਇਹਦੇ ਚ। ਹੋਰ ਦੱਸੋ, ਇੰਨੀ ਚੰਗੀ ਵਹਿੜ ਆ।
ਠੀਕ ਹੈ। ਸਹੀ ਗੱਲ ਆ ਬਾਈ। ਮਾੜੀ ਲੰਮੀ ਤੋਰ ਕੇ ਮੋੜ ਲਿਆ ਕਰ ਬਾਈ।
ਲੰਮੀ ਤੋਰ ਪੁੱਤ, ਲੈ ਉਹ ਤੋਂ ਤੋਰਿਆ ਕਰ ਗਾਂ ਨੂੰ, ਗਾਂ ਦੇ ਉੱਤੋਂ ਦੀ ਇੱਧਰ ਤੋਰਿਆ
ਫੇਸ ਬੜਾ ਚੰਗਾ, ਬੋਦੀ ਬਹੁਤ ਚੰਗੀ ਆ, ਪ੍ਰਿੰਟ ਚੰਗਾ ਹੈਗਾ, ਥਣ ਲੇਵਾ ਬੜਾ ਕਮਾਲ ਦਾ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਐਂ ਗਾਂ ਦੇ ਉੱਤੋਂ ਦੀ ਘੁਮਾ ਲਿਆ ਕਰ।
ਕਿਆ ਬਾਤ ਆ ਬਾਈ। ਨਾੜਾਂ ਨੂੜਾਂ।
ਬਾਕੀ ਲੇਵਾ ਦੇਖ ਲਓ, ਅਡਰ ਕੈਸਾ ਤਿਆਰ ਕਰਦੇ ਆ ਫਾਰਮਰ, ਜਿਵੇਂ ਉਹ ਰਿੰਗ 'ਚ ਨਹੀਂ ਵਹਿੜਾਂ ਹੁੰਦੀਆਂ, ਉਹ ਚੀਜ਼ ਆ।
ਸਹੀ ਗੱਲ ਆ। ਸਹੀ ਗੱਲ ਆ ਬਾਈ। ਉਸ ਤਰ੍ਹਾਂ ਦਾ ਲੇਵਾ ਤਿਆਰ ਕਰਦੀ ਆਉਂਦੀ ਆ।
ਹੌਲੀ ਤੋਰ ਪੁੱਤ।
ਤੋਰਾ ਤਾਰਾ ਬਹੁਤ ਚੰਗਾ, ਅਡਰ ਚੰਗਾ, ਮੁੱਠੀ ਵਾਲਾ ਥਣ, ਗੁਲਾਬੀ ਥਣ।
ਬਾਕੀ ਥਣ ਲੇਵੇ ਦੀਆਂ ਸਾਰੀਆਂ ਵਹਿੜਾਂ ਹੀ ਆਪਣੇ ਕੋਲੇ, ਕੋਈ ਇਹ ਨਹੀਂ ਵੀ ਕਿਸੇ ਵੀ ਹਾਂ ਜੀ ਚੁੰਡੀਆਂ ਨਾ ਚੋਣੀ ਪਊਗੀ ਜਾ ਕੇ, ਸਾਰੀਆਂ ਮੁੱਠੀ ਵਾਲੀ ਚਵਾਈ ਵਾਲੀਆਂ ਵਹਿੜਾਂ ਨੇ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਅੱਗੇ ਬਾਈ ਖੋਲ ਲਾ 4 ਨੰਬਰ।
ਆ ਤੋਰੀ ਚੱਲ ਪੁੱਤ, ਇੱਕ ਤੂੰ ਫੜ ਲੈ।
ਤੋਰੀ ਚਲੋ ਵੀਰੇ। ਤੇ ਕਿਹੜਾ ਸੂਆ ਜੱਗੀ? ਦੂਜਾ?
ਸੂਆ ਤੀਜਾ ਸੂਗੀ ਜੀ ਪਿਓਰ।
ਤੀਜਾ। ਠੀਕ ਆ।
ਨਹੀਂ, ਜਿਹੜੀ ਤੀਜਾ ਬਾਈ ਜਿਹੜੀ ਮਾਲਕ ਨੇ ਕਹਿ ਕੇ ਦਿੱਤੀ ਆ, ਆਪਾਂ ਉਨੀ ਗੱਲ ਹੀ ਕਹਾਂਗੇ, ਗਲਤ ਨਹੀਂ ਕਹਿੰਦੇ।
ਠੀਕ ਆ। ਸਹੀ ਗੱਲ ਆ ਬਾਈ। ਤੇ ਕਿੰਨੇ ਦਿਨ ਲੈਂਦੀ ਆ ਫਿਰ?
ਦਿਨ ਬਾਈ ਇਹਦੇ ਵੀ ਬਸ 2 ਤੋਂ 4 ਦਿਨ ਹੀ ਨੇ। 15 ਕਿਲੋ ਦੁੱਧ ਦੱਸਿਆ ਮਾਲਕ ਨੇ ਵੀ ਪਹਿਲਾਂ ਦਾ ਸਾਡਾ ਚੋਇਆ ਹੋਇਆ ਦੋ ਸੂਏ।
ਓਕੇ।
ਐਤਕੀ 16 17 ਕਿਲੋ ਦੁੱਧ ਕੱਢ ਦੂਗੀ ਖੁੱਲਾ।
ਰੰਗ ਰੂਪ ਚੰਗਾ, ਪ੍ਰਿੰਟ ਚੰਗਾ, ਥਣ ਲੇਵਾ ਚੰਗਾ, ਤੋਰਾ ਤਾਰਾ ਠੀਕ ਆ।
ਬਹੁਤ ਸੋਹਣਾ ਲੇਵਾ ਲੂਵਾ ਤਿਆਰ ਕਰੂਗੀ ਬਾਈ। ਬਾਕੀ ਫਿਕਸ ਅਡਰ ਦੀ ਵੱਛੀ ਆ, ਐ ਨਹੀਂ ਹੈਗੀ ਵੀ ਕਿਸੇ ਵੀ ਕਿਸਮ ਦਾ ਵੀ ਕੋਈ ਲੇਵਾ ਵੀ ਟੁੱਟਵਾ ਲੇਵਾ ਜਾਂ ਹੋਰ ਆ, ਬਣੂਗਾ ਬਹੁਤ ਚੰਗਾ ਲੇਵਾ।
ਠੀਕ ਆ ਬਾਈ। ਤੇ ਮੁੱਲ ਫਿਰ ਜਾਇਜ਼ ਹੀ ਹੋਊ?
ਮੁੱਲ ਬਿਲਕੁਲ ਜਾਇਜ਼ ਹੋਣਗੇ ਜੀ।
ਠੀਕ ਆ ਬਾਈ।
ਦੁੱਧ ਪੀਣ ਵਾਲੇ ਮੁੱਲ ਹੋਣਗੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੋਊਗੀ।
ਖੋਲ ਲਾ ਵੀਰੇ 5 ਨੰਬਰ।
ਤੂੰ ਤੋਰੀ ਚੱਲਿਆ ਕਰ, ਤੂੰ ਖੋਲ ਲੈ ਕੇ ਹੋਰ ਲਿਖ ਤੂੰ।
ਕਿਹੜਾ ਸੂਆ ਜੱਗੀ?
ਸੂਆ ਦੂਜਾ ਜੀ।
ਦੂਜਾ। ਕਿੰਨੇ ਦਿਨ ਲੈਂਦੀ ਆ ਬਾਈ?
ਬਸ 2 ਤੋਂ 4 ਦਿਨ ਹੀ ਰਹਿੰਦੇ ਆ ਜੀ ਇਹਦੇ ਵੀ, ਤਿਆਰ ਹੀ ਨੇ ਸਾਰੀਆਂ ਵਹਿੜਾਂ। ਐ ਮੰਨੋ ਵੀ ਜਿਹੜਾ ਵੀਰ ਲੈ ਕੇ ਜਾਊਗਾ, ਜਾ ਕੇ ਭਾਂਡੇ 'ਚ ਪਾਉਣ ਵਾਲਾ ਇਹ ਦੁੱਧ ਆ।
ਸਹੀ ਗੱਲ ਆ ਬਾਈ। ਇੱਕ ਦੋ ਦਿਨ ਲੈਣ,
ਇਹ ਨਹੀਂ ਹੈਗਾ ਵੀ ਜਾ ਕੇ ਹਫਤਾ ਸਾਂਭਣੀਆਂ ਪੈਣਗੀਆਂ, 20 ਦਿਨ ਸਾਂਭਣੀਆਂ ਪੈਣਗੀਆਂ।
ਇੱਕ ਦੋ ਦਿਨ ਲੈਣਗੀਆਂ ਬਾਈ, ਵੈੜਾਂ ਤਿਆਰ ਆ।
ਬਾਕੀ ਜਾਨ ਜੂਨ ਬਹੁਤ ਆ ਵੱਛੀ 'ਚ, ਐ ਸ਼ਹਿਰ 'ਚ ਪੈਂਦੀ ਹੈਗੀ।
ਜਾਨ ਫੁੱਲ ਖਿੱਚ ਕੇ ਲੈ ਜਾਂਦੀ ਆ। ਫੁੱਲ ਕੱਦ ਆ, ਫੁੱਲ ਕੱਦ ਆ, ਥਣ ਬੜਾ ਚੰਗਾ ਹਨਾ।
ਟੌਪ ਕਲਾਸ ਬਾਈ, ਫੁੱਲ ਫੁੱਲ।
ਬਣੂਗੀ ਬਹੁਤ, ਹਜੇ ਦਿਨ ਲੈਂਦੀ ਆ ਬਾਈ। ਉਹਦੇ ਨਾਲ ਅਡਰ ਦੀ ਕੁਆਲਿਟੀ ਜਿਹੜੀ ਨੇ ਕਮਾਲ ਦੀ ਤਿਆਰ ਕਰਨੀ ਆ। ਤੇ ਮੁੱਲ ਆ ਜਿਹੜਾ ਬਾਈ ਦਾ ਜਾਇਜ਼ ਹੀ ਹੋਊਗਾ।
ਬਿਲਕੁਲ ਜਾਇਜ਼ ਬਾਈ।
ਕਿੰਨੇ ਤੋਂ ਸ਼ੁਰੂ ਦੱਸਿਆ ਸੀ? 50 ਤੋਂ?
50 ਤੋਂ ਜੀ, 50 ਤੋਂ, 50 ਤੋਂ ਸ਼ੁਰੂ ਹੋ ਕੇ 75 ਤੱਕ ਮੁੱਲ ਹੋਣਗੇ।
50,000 ਤੋਂ ਜਿਹੜਾ ਰੇਟ ਸ਼ੁਰੂ, 75 ਤੱਕ ਮੁੱਲ ਵਗ ਜਾਣਗੇ। ਠੀਕ ਹੈ ਕਿ ਨਹੀਂ?
ਇਹੋ ਜਿਹੀਆਂ ਵਹਿੜਾਂ ਕੋਈ ਦਿੰਦਾ ਨਹੀਂ 75 ਚ ਵੀ। ਜਿਹੜਾ ਵੀ ਵੀਰ ਆਪਣੇ ਕੋਲੇ ਆਉਣਾ ਚਾਹੁੰਦਾ ਨਾ, ਉਹ ਪਹਿਲਾਂ ਬਾਹਰੋਂ ਇੱਕ ਦਿਨ ਪਹਿਲਾਂ ਰੇਟ ਪਤਾ ਕਰਿਆ ਵੇ।
ਠੀਕ ਆ। ਗੇੜਾ ਦੇ ਕੇ ਜਦੋਂ ਮਰਜ਼ੀ ਆਵੇ ਇੱਧਰ।
ਹਾਂ, ਜਦੋਂ ਮਰਜ਼ੀ ਆਪਣੇ ਕੋਲੇ ਆਵੇ। ਆ ਤੋਂ
ਠੀਕ ਆ ਬਾਈ। ਖੋਲ ਲਾ ਬਾਈ ਅਗਲੀ।
ਉਹ ਸੇਲ ਹੋਈ ਹੋਈ ਆ ਭਾਈ, ਉਹਨੂੰ ਰਹਿਣ ਦੇ। ਆ ਤੋਂ ਉਹ ਸੁਬਹ ਹੀ ਹੋਈ ਆ ਪੰਜ ਵਹਿੜਾਂ ਤੁਹਾਨੂੰ ਜਦੋਂ ਤੁਸੀਂ ਫੋਨ ਕਰਿਆ ਨਾ ਜੀ, ਪੰਜ ਵਹਿੜਾਂ ਆਪਣੇ ਕੋਲ ਅੱਜ ਸੇਲ ਹੋਈਆਂ ਸਵੇਰੇ ਸਵੇਰੇ ਹੀ।
ਸੇਲ ਹੋਈ ਵੀ ਹੈ ਆ? ਹਾਂਜੀ, ਸਵੇਰੇ ਸਵੇਰੇ। ਠੀਕ ਆ, ਠੀਕ ਆ।
ਹਾਂ ਜੀ।
ਕਿਹੜਾ ਸੂਆ ਬਾਈ ਜੱਗੀ?
ਸੂਆ ਦੂਜਾ ਜੀ, ਸਾਰੀਆਂ ਦੂਜਾ ਦੂਜਾ ਸੂਆ ਹੀ ਨੇ ਤੂੰ ਕਹਾਂ ਆਪਣੇ ਕੋਲੇ।
ਕਿੰਨੇ ਦਿਨ ਲੈਂਦੀ ਹੈ? ਬਹੁਤ ਦੂਜਾ ਹੀ ਹੈ ਸੂਆ। ਠੀਕ ਆ। ਕਿੰਨੇ ਦਿਨ ਲੈਂਦੀ ਹੈ ਇਹ?
ਤਿੰਨ ਬਸ 2-4 ਦਿਨ ਹੀ ਇਹ ਲਊਗੀ ਜੀ।
2 ਤੋਂ 4 ਦਿਨ ਲੈਂਦੀ ਹੈ।
20 ਕਿਲੋ ਦੁੱਧ ਦੱਸਿਆ ਮਾਲਕ ਨੇ ਬਾਈ ਜੀ, ਮੱਝਾਂ ਨਾਲ ਦੀ ਵਹਿੜ ਆ ਜਮਾ।
ਸਹੀ ਗੱਲ ਆ।
ਬਾਕੀ ਬੋਡੀ weight ਦਿਖਾ ਦਿਓ, ਕਿਸੇ ਵੀ ਕਿਸਮ ਦੇ ਘੋੜੀ ਵਰਗੀ ਆ, ਐ ਨਹੀਂ ਹੈਗੀ ਵੀ ਕੋਈ ਤੋਰਾ ਨਹੀਂ, ਕੋਈ ਹੋਰ ਨਹੀਂ।
ਸਹੀ ਗੱਲ ਆ ਬਈ।
ਚਾਰ ਚੁਫੇਰੇ ਸਾਫ ਆ। ਇਹੋ ਜਿਹੀ ਵਹਿੜ ਬਰੀਡ ਤਿਆਰ ਕਰਨੀ ਹੋਵੇ, ਜਿਵੇਂ ਮਰਜ਼ੀ ਜਰਸੀ ਦੀ ਬਰੀਡ ਤਿਆਰ ਕਰ ਲਓ ਚਾਹੇ ਤੋਂ।
ਸਹੀ ਗੱਲ ਆ ਬਈ। ਵੱਡੀ ਗੱਲ ਗਰਮੀ ਨਹੀਂ ਮੰਨਦੀ, ਹੈਂਡ ਫੋਨ ਆ ਜਿਹੜੀ ਫੁੱਲ ਚੰਗੀ ਆਊ।
ਮੈਂ ਕਿਹਾ ਤੋਹਫਾ ਬਾਈ ਯਾਰ, ਗਰਮੀਆਂ ਦੇ ਤੋਹਫੇ ਨੇ ਸਾਰੇ।
ਤੋਰਾ ਤਾਰਾ ਕਮਾਲ, ਅਡਰ ਕਮਾਲ ਦਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਲੱਗਿਆ, ਪਿੱਠ ਪੁੜਾ ਵੀ ਚੌੜਾ ਚੌੜਾ ਬਹੁਤ ਆ।
ਪੂਰਾ ਟੌਪ ਜਰਸੀ ਪੰਜਾਬ ਵਾਲੀ ਜੀ।
ਖੋਲ ਲਵੇ ਦੂਜਾ ਸੂਆ।
ਇਹਦੇ ਬਾਰੇ ਤਾਂ ਆਪਾਂ ਨੂੰ ਦੱਸਣ ਦੀ ਲੋੜ ਹੀ ਨਹੀਂ, ਜਿਹੜੇ ਵੀਰ ਪਾਰਖੂ ਨੇ ਆਪ ਹੀ ਸਮਝ ਜਾਂਦੇ ਆ ਹਨਾ।
ਸਹੀ ਗੱਲ ਆ ਬਈ।
ਇਹਦਾ ਟੌਪ ਕਲਾਸ ਵੱਛੀ ਆ ਅੱਜ ਦੇ ਆਪਣੇ ਪੂਰੇ ਮਾਲ ਦੀ
ਜਰਸੀ ਦੀ ਤਾਂ ਸਹੀ ਗੱਲ ਆ ਬਈ, ਟੌਪ ਕਲਾਸ ਆ, ਕਲਰ ਬਹੁਤ ਚੰਗਾ, ਚਮਕ ਬਹੁਤ ਚੰਗੀ ਆ, ਢਿੱਲਾਂ ਪਈਆਂ, ਅਡਰ ਬਹੁਤ ਸੋਹਣਾ ਤਿਆਰ ਕਰੂ। ਕੱਚੀ ਕੱਚੀ ਜ਼ਰੂਰ ਆ ਬਈ, ਦਿਨ ਹਜੇ ਲੈਂਦੀ ਆ।
ਬਾਈ। ਜਿਹੜੇ ਜਰਸੀ 20 ਕਿਲੋ ਵਾਲੀ ਜਰਸੀ ਭਾਲਦੇ ਆ ਨਾ, ਉਹ ਵੀਰ ਆ ਵਹਿੜ ਲੈ ਜਾਣ, 20 ਕਿਲੋ ਦਿੱਤਾ ਵਾ ਨੈਟ।
ਠੀਕ ਆ।
ਏਰੀਆ ਬਹੁਤ ਜ਼ਿਆਦਾ ਚੰਗਾ, ਇਧਰੋਂ ਸੰਗਰੀਆਂ ਸਾਈਡ ਦੀ ਵਹਿੜ ਆ ਇਹ।
ਠੀਕ ਆ, ਠੀਕ ਹੈ ਵੀਰੇ।
ਆਪਣੇ ਮੁੰਡੇ ਮਿੱਤਰ ਆ, ਉਧਰੋਂ ਭੇਜੀਆਂ ਤਿੰਨ ਚਾਰ ਵਹਿੜਾਂ ਉਹਨਾਂ ਨੇ।
ਠੀਕ ਹੈ ਬਾਈ।
ਮਤਲਬ ਦੁੱਧ ਨੂੰ ਬਹੁਤ ਜ਼ਿਆਦਾ ਚੰਗੀਆਂ ਨਿਕਲਦੀਆਂ ਵਹਿੜਾਂ।
ਠੀਕ ਹੈ, 20 ਲੀਟਰ ਦੇ
ਮੈਂ ਕਿਹਾ ਖੁੱਲਾ ਬਾਈ ਜੀ, 20 ਕਿਲੋ ਪਲੂਣ ਦਾ ਦਿੱਤਾ ਹੋਇਆ।
ਅਡਰ ਦੇਖ ਬਾਈ।
ਅਡਰ ਦੇਖ ਲਓ ਕੈਸਾ ਬਾਡੀ ਵਾਲਾ ਅਡਰ ਤਿਆਰ ਕਰਦੀ ਤੁਰੀ ਆਉਂਦੀ ਹੈ।
ਸਹੀ ਗੱਲ ਆ ਬਾਈ, ਕਿਆ ਬਾਤ ਆ, ਨਿਖਰੂ ਬਹੁਤ ਵੈੜ, ਕੱਚੀ ਆ ਹਜੇ, 2-4 ਦਿਨ ਲਿਜਾ ਸਕਦੀ ਆ, ਅਡਰ ਬਹੁਤ ਸੋਹਣਾ ਤਿਆਰ, ਚਮਕ ਚਮਕ ਫੇਸ ਫੂਸ ਬਹੁਤ ਚੰਗਾ ਹੈਗਾ।
ਬੜਾ ਸੋਹਣਾ ਲੇਵਾ ਤਿਆਰ ਕਰਨਾ ਜੀ।
ਲੈ ਚੱਲ ਬਾਈ।
ਦੂਜਾ ਸੂਆ ਜੱਗੀ?
ਪਿਓਰ ਦੂਜਾ ਜੀ।
ਕਿੰਨੇ ਦਿਨ ਲੈਂਦੀ ਹੈ ਬਈ?
ਤੁਸੀਂ ਐਂ ਦੇਖ ਲਓ ਵੀ ਬਾਡੀ weight ਵਹਿੜ ਦਾ ਐ ਮੰਨ ਲਓ ਵੀ ਖਾਧਾ ਹੋਇਆ।
ਸਹੀ ਗੱਲ ਆ।
ਉਹ ਰਾਜਸਥਾਨ ਦੇ ਗੜ੍ਹ ਦੀ ਵਹਿੜ ਆ ਇਹ।
ਫੁੱਲ ਰਾਜੀ ਆ ਜਿੰਨੀ ਕਹਿ ਦੋ।
ਜਿਹੜੇ ਵੀਰ ਐ ਮੰਨੋ ਵੀ ਇੱਕ ਪਾਸੇ ਕਹਿੰਦੇ ਨੇ ਵੀ ਅਸੀਂ ਮਈਆਂ 20-20 ਕਿਲੋ ਵਾਲੀਆਂ ਮਈਆਂ ਪਾਉਣੀਆਂ ਨੇ, ਉਹਨਾਂ ਦੇ ਨਾਲ ਬੰਨ੍ਹਦੇ ਮੁਕਾਬਲਾ ਕਰੂਗੀ ਫੁੱਲ ਅੱਜ 3 ਲੱਖ ਵਾਲੀ ਮੈਂਹ ਦਾ।
ਸਹੀ ਗੱਲ ਆ ਬਾਈ। ਫੇਸ ਚੰਗਾ, ਕਲਰ ਬਹੁਤ ਚੰਗਾ, ਚਮਕ ਫੁੱਲ ਆ, ਰਾਜੀ ਫੁੱਲ ਆ, ਆਰਡਰ ਬੜਾ ਕਮਾਲ ਆ।
ਟੌਪ ਕਲਾਸ ਆ ਬਾਈ ਪੂਰੀ।
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਾਈ, ਕੱਚੀ ਜ਼ਰੂਰ ਆ। ਕਿੰਨੇ ਕੁ ਦਿਨ ਲੈਂਦੀ ਆ ਹਜੇ?
ਬਾਜੀ 2 ਤੋਂ 4 ਦਿਨ ਹੀ ਇਹਦੇ ਰਹਿੰਦੇ ਆ ਜੀ।
ਠੀਕ ਆ, ਥਣ ਬੜਾ ਕਮਾਲ ਆ ਹਨਾ।
ਬੜਾ ਸਾਰੀਆਂ ਵਹਿੜਾਂ ਹੀ ਆਪਣੇ ਕੋਲੇ ਇਹੋ ਜਿਹੀਆਂ ਨੇ ਜੀ, ਮਤਲਬ ਇਹ ਨਹੀਂ ਹੋਊਗੀ ਕਿਸੇ ਵੀ ਵੀਰ ਨੂੰ ਲਿਜਾ ਕੇ ਵੀ ਚੋਣ ਦੀ ਦਿੱਕਤ ਆ ਜਾਊਗੀ।
ਠੀਕ ਆ ਬਾਈ। ਅੱਗੇ ਬਈ ਸੂਈ ਵੀ?
ਹਾਂਜੀ, ਰਾਤ ਦੀ ਸੂਈ ਆ, ਵੱਛੀ ਮਗਰ ਆ ਸਾਹੀਵਾਲ ਦੇ ਜੀ।
ਠੀਕ ਆ।
ਇਹਨੂੰ ਗਿਰ ਕਹਿ ਲਓ, ਸਾਹੀਵਾਲ ਦਾ ਪਿਓਰ ਹੈਗੀ ਹੈਗੀ ਆ।
ਠੀਕ ਆ।
ਮਤਲਬ ਗਿਰ ਚ ਵੀ 70% ਗਿਰ ਵੀ ਹੈਗੀ ਆ।
ਗਿਰ ਚ ਵੀ ਪੈਂਦੀ ਆ ਹਨਾ।
ਜਿਹੜੇ ਪਿਓਰ ਸਾਹੀਵਾਲ ਵੀਰ ਭਾਲਦੇ ਨਾ ਵੀ ਜਮਾ ਆਪਾਂ ਨੂੰ 100 ਦੀ 100 ਚਾਹੀਦੀ ਆ, ਉਹ ਆ ਇੰਪੋਰਟਡ ਸਾਹੀਵਾਲ ਆ, ਟੈਸਟ ਕਰਾ ਸਕਦਾ ਕੋਈ ਵੀ ਵੀਰ। ਬਾਕੀ ਮਗਰ ਵੀ ਵੱਛੀ ਪਿਓਰ ਸਾਹੀਵਾਲ ਦੀ ਹੈ ਇਹਦੇ।
ਸਹੀ ਗੱਲ ਆ। ਕਦੋਂ ਸੂਈ ਆ ਬਾਈ ਇਹ?
ਇਹ ਰਾਤ ਸੂਈ ਹੈ ਜੀ।
ਕਿੰਨੇ ਕ ਬੋਲੇ ਤੇ ਆ?
ਬੋਲਾ ਤੜਕੇ 3 ਕਿਲੋ ਖਾਲੀ ਕਰਿਆ ਬਾਬਾ ਜੀ, ਆਪਾਂ ਉਹੀ ਕਹਿ ਦਈਏ 8 ਕਿਲੋ ਖਾਲੀ ਕਰਤਾ ਸੀ। ਤੁਹਾਨੂੰ ਪਤਾ ਜਿਹੜੀਆਂ ਸਾਹੀਵਾਲ ਗਾਵਾਂ ਹੁੰਦੀਆਂ ਨਰਮ ਸੂ ਪੈਂਦੀਆਂ ਥੋੜੀਆਂ ਜਿਹੀਆਂ, 5-4 ਦਿਨ ਚ ਜਾ ਕੇ ਸਾਫ਼ ਹੁੰਦੀਆਂ ਨੇ।
ਠੀਕ ਆ ਬਾਈ। ਬੱਚਾ ਵੱਛੀ, ਵੱਛੀ ਵੀ ਕੁਆਲਿਟੀ ਵਾਲੀ ਆ।
ਬਾਕੀ ਜਿਹੜੀ ਠੰਡੀ ਵਾਲੀ ਗੱਲ ਆ, ਉਹ ਬਹੁਤ ਜ਼ਿਆਦੇ ਆ।
ਲੈ ਬਾਈ, ਕੀ ਬਾਤ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਠੰਡੀ ਸੀਲ ਪੂਰੀ ਆ।
ਬਰਫ ਵਰਗੀ।
ਅੱਗੇ ਬਾਈ ਇਹ ਵੀ ਸੂਈ ਆ?
ਅੱਗੇ ਤੜਕੇ ਸੂਈ ਆ ਜੀ, ਗਰਲੈਂਡੋ ਆ ਪਿਓਰ, ਵੱਛੀ ਵੀ ਮਗਰ ਪਿਓਰ ਗਰਲੈਂਡੋ ਆ ਜੀ।
ਸਹੀ ਗੱਲ ਆ।
ਪਹਿਲਾਂ ਵੱਛੀ ਦਿਖਾ ਦਿਓ।
ਪਹਿਲਾਂ ਵੱਛੀ ਦਿਖਾਉਂਦੇ ਆ। ਵੱਛੀ ਦੇਖੋ ਬਈ, ਗਰਲੈਂਡੋ ਇਹ।
ਪਿਓਰ ਗਰਲੈਂਡੋ ਬਾਈ, ਪਿਓਰ ਜਮਾ 100 ਦੀ 100 ਗਰਲੈਂਡੋ।
ਠੀਕ ਆ। ਬੱਚਾ ਬਈ ਬੱਚੀ ਨੇ, ਮਾਂ ਵੀ ਗਰਲੈਂਡੋ ਹਨਾ।
ਮਾਂ ਵੀ ਗਰਲੈਂਡੋ ਆ।
ਫੇਸ ਬੜਾ ਚੰਗਾ, ਕੱਦ ਫੁੱਲ ਆ, ਰਾਜੀ ਫੁੱਲ ਆ, ਥਣ ਬੜਾ ਕਮਾਲ ਦਾ ਲੱਗਿਆ ਹਨਾ ਬਾਈ।
ਮੈਂ ਕਿਹਾ ਚਵਾਈ ਚੂਈ ਦੀ ਬਾਬਾ ਜੀ ਐਡੀ ਚੰਗੀ ਆ ਨਾ, ਬਹੁਤ ਜ਼ਿਆਦਾ ਚੰਗੀ ਆ।
ਠੀਕ ਆ ਬਾਈ। ਤੇ ਜੇਰ ਹਜੇ ਪੈਣੀ ਆ ਨਾ?
ਹਾਂਜੀ, ਬਸ ਸੂਈ ਇਹਨੂੰ 20-25 ਮਿੰਟ ਹੀ ਹੋਇਆ ਸੂਈ ਨੂੰ ਜੀ।
ਠੀਕ ਆ ਬਾਈ। ਠੀਕ ਠੀਕ। ਤੋਰਾ ਤਾਰਾ ਕਮਾਲ, ਰੰਗ ਰੂਪ ਬਹੁਤ ਚੰਗਾ, ਰਾਜੀ ਰੂਜੀ ਫੁੱਲ, ਜਾਤ ਬਰੀਡ ਇਹ ਵੀ ਸੇਮ ਆ, ਗਰਮੀ ਨਹੀਂ ਮੰਨਦੀ ਬਿਲਕੁਲ। ਫੈਂਡ ਫੂੰਡ ਕਰਮ ਵਾਲੇ ਦੀ ਫੁੱਲ ਚੰਗੀ ਆਊਗੀ। ਥਣ ਬੜਾ ਕਮਾਲ ਦਾ ਬਾਈ। ਚਵਾਈ।
ਚਵਾਈ ਚੂਈ ਦੀ ਬਾਹਲੀ ਚੰਗੀ ਆ ਜੀ। ਫੋੜ ਫੂੜ ਨਾ ਵੱਛੀ ਜਦੋਂ ਆਪਾਂ ਗੱਭਣ ਪਾਸ ਕਰੀ ਸੀ, ਬਹੁਤ ਜ਼ਿਆਦਾ ਚੰਗੀ ਚਵਾਈ ਦੀ ਨਿਕਲੀ ਆ।
ਹਾਂਜੀ। ਠੀਕ ਆ ਬਾਈ। ਅੱਗੇ।
ਹਜੇ ਕੋਈ ਆਪਾਂ ਇਹਦਾ ਬੱਚਾ ਵਗੈਰਾ ਰਜਾਇਆ ਨਹੀਂ, ਆਪਾਂ ਉਹੀ ਕਹਿ ਦਈਏ ਵੀ ਜੇਰ ਤੋਂ ਪਹਿਲਾਂ ਜੀ ਇਹ ਆਪਾਂ 5 ਕਿਲੋ ਖਾਲੀ ਕਰਤੀ, ਉਹ ਚੀਜ਼ ਆਪਾਂ ਨਹੀਂ ਝੂਠ ਜ਼ਬਾਨ ਬੋਲਦੇ ਬਾਈ।
ਠੀਕ ਆ।
ਆਪਾਂ ਜਿੰਨੀ ਗੱਲ ਹੋਊਗੀ ਓਨੀ ਕਰਾਂਗੇ, ਕਿਉਂਕਿ ਮੂਹਰੋਂ ਆਪਾਂ ਕਿਸੇ ਨੂੰ ਗੁੰਮਰਾਹ ਕਰਕੇ ਅੱਜ ਦੇਵਾਂਗੇ, ਕੱਲ੍ਹ ਨੂੰ ਉਹ ਨਾ ਬਦਨਾਮ ਹੋਣ ਵਾਲੀ ਗੱਲ ਆ। ਆਪਾਂ ਮੂਹਰੇ ਕਾਰੋਬਾਰ ਵਧਾਉਣਾ।
ਠੀਕ ਹੈ ਬਾਈ। ਅੱਗੇ ਬਾਈ ਕਿਹੜਾ ਸੂਆ ਸੂਈ ਹੈ? ਦੂਜਾ?
ਸੂਆ ਪਹਿਲਾ ਜੀ।
ਪਹਿਲਾ ਸੂਈ ਹੈ?
ਜਮ।
ਕਦੋਂ ਸੂਈ ਹੈ ਬਾਈ?
ਸੂਈ ਸਵੇਰੇ ਹੀ ਆ ਜੀ ਇਹ, 5 ਵਜੇ ਸੂਈ ਆ, ਜੇਰ ਜੱਪੇ ਦੀ ਸਾਫ ਆ।
ਬੱਚਾ ਕੀ ਦੇਤਾ? ਠੀਕ ਹੈ। ਬੱਚਾ ਕੀ ਹੈ?
ਬੱਚਾ ਚੰਗਾਇਆ ਇਹਦਾ, ਕੋਈ ਖਾਲੀ ਨਹੀਂ ਕਰੀ, ਕੋਈ ਉਹ ਨਹੀਂ, ਉਹ ਔਲ ਸ਼ੌਲ ਭੋਰਾ ਨਹੀਂ ਹੈਗੀ।
ਠੀਕ ਆ। ਔਲ ਸ਼ੌਲ ਬਾਈ ਕਹਿੰਦਾ ਭੋਰਾ।
ਐਵੇਂ ਆਪਾਂ ਕਹੀ ਜਾਈਏ ਜੀ ਅਸੀਂ 6 ਕਿਲੋ ਖਾਲੀ ਕਰਤੀ, ਇਹ ਕੋਈ ਜਮਾ ਨਹੀਂ ਖਾਲੀ ਕਰੀ ਬਾਈ। ਬੱਚਾ ਬੱਚਾ ਚੰਗਾਇਆ, ਬੱਚਾ ਕਿਲੋ ਪੀ ਗਿਆ ਹੋਵੇ, 2 ਪੀ ਗਿਆ ਹੋਵੇ।
ਠੀਕ ਆ ਬਾਈ।
ਬਾਕੀ ਜਿਹੜੀ ਗੱਲ ਆ ਥਣ ਲੇਵੇ ਦੀ, ਠੰਡੀ ਠੁੰਡੀ ਬਹੁਤ ਜ਼ਿਆਦਾ ਆ ਵੱਛੀ, ਸਾਫ ਸੁਥਰੀ ਬਹੁਤ ਜ਼ਿਆਦਾ, ਬਹੁਤ ਸੋਹਣਾ ਥਣ ਲੇਵਾ, ਮੁੱਠੀ ਵਾਲਾ ਥਣ, ਅੱਜ ਦੇ ਸਮੇਂ ਦੀ ਮੱਝ ਹੀ ਆ।
ਆਰਡਰ ਬੜਾ ਚੰਗਾ ਯਾਰ ਹਨਾ ਬਾਈ, ਮੁੱਠੀ ਵਾਲਾ ਥਣ। ਸਹੀ ਗੱਲ ਆ, ਅੱਜ ਦੇ ਸਮੇਂ ਦੀ ਮੱਝ ਆ, ਮੱਝ ਦੇ ਬਰਾਬਰ ਭਿੜੂ।
ਮੈਂ ਕਿਹਾ ਮੱਝ ਦੇ ਬਿਲਕੁਲ ਬਰਾਬਰ ਭਿੜੂ ਜੀ।
ਖੋਲ ਲਾ ਬਾਈ, ਕਿਹੜਾ ਸੂਆ ਸੂੰਦੀ? ਦੂਜਾ?
ਸੂਆ ਦੂਜਾ ਜੀ।
ਕਿੰਨੇ ਦਿਨ ਲੈਂਦੀ ਹੈ ਬਾਈ?
ਦਿਨ ਬਾਅਦ 2 ਤੋਂ 4 ਦਿਨ ਹੀ ਇਹਦੇ ਰਹਿੰਦੇ ਆ ਜੀ, ਹਫਤਾ ਵੀ ਲੈ ਸਕਦੀ ਹੈ।
ਠੀਕ ਆ ਬਾਈ, ਹਫ਼ਤੇ ਖੰਡ ਦੀ ਬਾਈ ਕੱਚੀ ਆ, ਤੋਰਾ ਤਾਰਾ ਚੰਗਾ, ਰੰਗ ਰੂਪ ਚੰਗਾ, ਫੇਸ ਬੜਾ ਚੰਗਾ। ਬਸ ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ।
ਬਹੁਤ ਸੋਹਣਾ ਫੇਸ ਕੁਆਲਿਟੀ ਹੈ ਜੀ।
ਉਹਦਾ ਨੂੰ ਆਰਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰਨਾ। ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਤੋਰਾ ਤਾਰਾ ਕਮਾਲ। ਮੁੱਲ ਬਾਈ ਦੇ ਜਾਇਜ਼ ਹੁੰਦੇ ਆ। ਜਿਹੜੀ ਚੰਗੀ ਲੱਗੀ ਸਕਰੀਨਸ਼ਾਟ ਮਾਰ ਲਿਓ, ਬਾਈ ਨੂੰ ਭੇਜ ਦਿਓ ਤੇ ਬਾਈ ਤੁਹਾਨੂੰ ਉਹਦਾ ਮੁੱਲ ਦੱਸ ਦੂਗਾ। ਠੀਕ ਹੈ ਕਿ ਨਹੀਂ? ਅੱਗੇ ਵੀਰੇ ਲਾਸਟ ਕਿਹੜਾ?
ਇਹ ਆਪਣੇ ਕੋਲੇ ਪਿਛਲੀ ਵੀਡੀਓ ਦੀ ਖੜੀ ਆ ਜੀ ਵੈੜ।
ਠੀਕ ਆ।
ਹਾਂ।
ਕਿਹੜਾ ਸੂਆ ਬਾਈ ਇਹ?
ਇਹਦੇ ਥੱਲੇ 10 ਕਿਲੋ ਦੁੱਧ ਆ ਜੀ, ਦੂਜਾ ਸੂਆ, ਬੱਚਾ ਇਹਦੇ ਮਗਰ ਆ, ਸੂਈ ਨੂੰ ਅੱਜ 10 ਦਿਨ ਹੋ ਗਏ ਇਹਨੂੰ।
ਠੀਕ ਆ।
ਦੁੱਧ ਵੀ 10 ਕਿਲੋ ਹੀ ਆ ਇਸ ਥੱਲੇ।
ਠੀਕ ਆ।
ਜੇ ਆਪਾਂ ਯਤਨ ਲਾ ਕੇ ਦੇਖ ਲਿਆ, ਜੇ ਕੋਈ ਕਹੇ ਵੀ ਲਿਜਾ ਕੇ ਵਧਾ ਲਾਂਗੇ, ਇਹ 12 ਨਹੀਂ ਕਰਦੀ, 10 ਹੀ ਦੇਊਗੀ।
ਠੀਕ ਆ ਬਾਈ।
ਜਿਹੜੇ ਵੀਰਾਂ ਨੇ ਡੰਗਾ ਲਾਉਣਾ ਉਹਦੇ ਵਾਸਤੇ ਬਹੁਤ ਵਧੀਆ ਹੈਗੀ। ਇਹ 40 ਤੋਂ ਅੰਦਰ ਹੀ ਹੋ ਜੂਗੀ।
ਠੀਕ ਆ, ਮੰਨ ਕੇ ਚੱਲ ਫੈਂਟ ਫੁੱਲ ਆਉਂਦੀ ਹੋ।
ਮੈਂ ਕਿਹਾ ਫੈਟ ਫੂਡ ਪੂਰੀ ਫੁੱਲ, ਜਿਹੜੇ ਅੱਜ ਤੋਕੜ ਮੈਂਹ ਲੈਣ ਨੂੰ ਫਿਰਦੇ ਆ ਬਾਈ 70 75 ਦੀ, ਉਹਨਾਂ ਵਾਸਤੇ ਪੂਰਾ ਬੈਨੀਫਿਟ ਆ।
ਠੀਕ ਆ ਬਾਈ, ਤੇ 40 ਤੋਂ ਅੰਦਰ ਹੋ ਜੂ ਇਹ?
ਹਾਂ, 40 ਤੋਂ ਅੰਦਰ ਹੋ ਜੂ।
40 ਤੋਂ ਅੰਦਰ ਹੋ ਜੂਗੀ। ਠੀਕ ਆ ਕਿ ਨਹੀਂ? ਨਗ ਭਰਾ ਕੋਲੇ ਜਿੰਨੇ ਸੀ ਬਾਈ ਸਾਰੀ ਦਿਖਾਤੇ। ਕੁਛ ਕੁ ਵਹਿੜਾਂ ਸੁਬਾਹ ਸੇਲ ਹੋ ਗਈਆਂ, ਕੁਛ ਕੱਲ ਸ਼ਾਮ ਨੂੰ ਵੀ ਬਾਈ ਦਾ ਫੋਨ ਆਇਆ ਸੀ, ਉਦੋਂ ਆਪਾਂ ਤੋਂ ਨਹੀਂ ਪਹੁੰਚਿਆ ਗਿਆ। ਕੱਲ ਸ਼ਾਮ ਨੂੰ ਵੀ ਬਾਈ ਸੇਲ ਹੋ ਗਈਆਂ ਨੇ।
ਹਾਂਜੀ, ਕੱਲ ਸ਼ਾਮ ਨੂੰ ਚਾਰ ਵਹਿੜਾਂ ਵਿਕੀਆਂ ਸੀਗੀਆਂ, ਤਿੰਨ ਸੁਬਾਹ ਵਿਕੀਆਂ, ਚੌਥੀ ਉਹ ਹੁਣ ਵਿਕੀ ਹੈਗੀ।
ਹਾਂ, 25 25 ਕੁ ਨਗ ਸੀਗੇ ਕੱਲ ਸ਼ਾਮ ਨੂੰ ਬਾਈ।
ਅੱਠ ਵਹਿੜਾਂ ਤੋਂ ਬਾਅਦ ਆਪਣੇ ਕੋਲ ਸੇਲ ਹੋ ਗਈ।
ਤੇ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਤੇ ਜਦੋਂ ਮਰਜ਼ੀ ਬਾਈ ਕੋਲੇ ਆ ਕੇ ਖਰੀਦ ਲਿਓ ਵੀ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।